ਅਸੀਂ ਰੱਖੀਆਂ ਸੀ ਵੀ ਆ ਜਾ, ਬੈਠ ਕੇ ਗੱਲ ਕਰ।
ਨਹੀਂ ਨਹੀਂ, ਤੁਸੀਂ ਜਿਹੜਾ ਮੈਂ ਆਹੀ ਖਾ ਪੀ ਗਏ।
ਆਇਆ ਕਿਉਂ ਨਹੀਂ?
ਕਈ ਮੰਮੀ ਜਿਹੜਾ ਮੈਂ ਡੱਬੇ ਚ ਦੇ। ਹਾਂ, ਤੇ ਮੈਂ ਆਂਦੀ ਮੇਰੀ ਡੱਬੀ ਤੁਹਾਡੇ ਘਰ ਹੀ ਆ, ਮੈਂ ਉਹ ਗਈ।
ਜੇ ਅਜੇ ਵੀ ਤੇਰਾ ਕੋਈ ਭੁਲੇਖਾ ਹੈ ਨਾ, ਤੈਨੂੰ ਖੁੱਲਾ ਚੈਲੰਜ ਹੈ, ਜਿੱਥੇ ਮਰਜ਼ੀ ਜਦੋਂ ਮਰਜ਼ੀ ਸੱਦ। ਪਰ ਅਸੀਂ ਐ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆਜੋ ਮੇਰੇ ਨਾਲ ਗੱਲ ਕਰ ਲਓ, ਸਤਾਰਾਂ ਸੌ ਵਲੰਟੀਅਰ ਬਣਾ ਲਿਆ ਵੀ ਬਾਹਰ ਆਇਆ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਆਵਾਂਗੇ ਜੇ ਤੂੰ ਐਂ ਕਰੇਂਗਾ। ਇੱਕ ਤਾਂ ਰਾਹ ਹੈਗਾ ਡਿਬੇਟਾਂ, ਡਿਬੇਟ ਕਰਨੀ ਹੈ, ਬੰਦੇ ਬਿਠਾ ਲੈ, ਨਿਊਟਰਲ ਬੰਦੇ, ਐਡਵੋਕੇਟ ਬਿਠਾ ਲੈ, ਜੱਜ ਬਿਠਾ ਲੈ, ਹਾਰਟ ਰਿਟਾਇਰਮੈਂਟ ਜੱਜ, ਉਹ ਫੈਸਲਾ ਕਰ ਦੇਣਗੇ ਕੌਣ ਠੀਕ।
ਕਲੀਨ ਕਰਨੀ। ਕਿਹੜਾ ਆਂਵਲਾ? ਲੈ ਸੁਆਦ ਨਾਨੀ ਗੇਗੀ ਅਚਾਰ। ਆਂਵਲਾ ਉਬਲਾ ਕੋਨੀ ਇੱਥੇ।
ਅਸੀਂ ਗਲਤ ਆ ਕਿ ਠੀਕ ਆ, ਇਹਦਾ ਫੈਸਲਾ।
ਲੱਗਦੀ ਫਿਰੇਗੀ ਅੰਦਰ। ਚਾਰ ਕੀ ਗੱਲ ਹੋਗੀ।
ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਹੈ
ਆਂਵਲਾ ਹੁੰਦਾ।
ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ, ਤਾਂ ਤੈਨੂੰ ਖੁੱਲੀ ਛੁੱਟੀ ਹੈ ਤੇ ਮੈਦਾਨ ਖੁੱਲ੍ਹਾ, ਉਵੇਂ ਆ।
ਤੈਨੂੰ ਸਮਝ ਆਏਗਾ ਹਲੇਸੂਆ।
ਅਸੀਂ ਤੇਰੇ ਜ਼ਬਰ ਦਾ ਵੀ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ। ਕੱਲਾ ਤੂੰ ਨਹੀਂ ਹੈ, ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ, ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇ ਗਏ ਪਹਿਲਾਂ।
ਦੇਖ ਲਓ। ਤਬੀਅਤ ਖਰਾਬ ਹੈ, ਲੱਤ ਪੂਰੀ ਦੁਖਣ ਲੱਗੀ।
ਨਾ ਇਹ ਅੰਦੋਲਨ ਕਦੇ ਦਬੇ ਨੇ, ਨਾ ਇਹਨਾਂ ਨੇ ਦਬਣਾ।
ਮੈਂ ਕੀ ਖਵਾਵਾਂ?
ਓਨਾ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਧੱਕੜਸ਼ਾਹੀ ਚੱਲਦੀ, ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ।
ਬੈਠੀ ਰਹਿੰਦੀ ਹਾਂ ਲਿਆ ਕੇ। ਮੇਰੇ ਪਰੌਂਠੇ ਮੈਂ ਤਾਂ ਬਣਾਏ ਨੇ, ਸੋਨਾ ਹੀ ਹੋਗਾ।
ਕੀ ਸਮਝਦਾ ਤੂੰ? ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ, ਕਿਹੜੀ ਨੇ ਸਾਡਾ ਨੁਕਸਾਨ ਕਰਨਾ। ਭਗਵੰਤ ਮਾਨ ਵਰਗੇ ਅਨਾੜੀ ਮੁੱਖ ਮੰਤਰੀ ਇਹ ਗੱਲਾਂ ਜਾਣਦੇ ਨਹੀਂ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਜ਼ਬਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ। ਦੁਨੀਆ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ, ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ, ਕਿਸੇ ਫਿਲਾਸਫੀ ਦੀ ਕਿਤਾਬ ਪੜ੍ਹ ਲਓ, ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ। ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ। ਨਾ ਹੀ ਇਹਨਾਂ ਤੋਂ ਵੱਡਾ ਕੋਈ ਕਾਨੂੰਨ ਹੁੰਦਾ, ਨਾ ਹੀ ਇਹਨਾਂ ਤੋਂ ਵੱਡੀ ਕੋਈ ਅਦਾਲਤ ਹੁੰਦੀ ਹੈ। ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਮੂਲੀ ਹੈ ਨਹੀਂ ਇਹਨਾਂ ਦੇ ਸਾਹਮਣੇ। ਤੇ ਸਾਨੂੰ ਮਾਨ ਸਾਹਿਬ ਮੌਜ ਨਾਲ ਹੀ ਕਹਿ ਜਾਂਦਾ ਕਿ ਵਿਕਾਸ ਨਹੀਂ ਹੋਣ ਦਿੰਦੇ। ਤੂੰ ਮੈਨੂੰ ਇਹ ਦੱਸ, ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਭੌ ਮਾਫੀਆ ਜਬਰੀ ਜ਼ਮੀਨ ਨੱਪ ਰਿਹਾ ਸੀ ਤੇ ਉੱਥੇ ਉਸ ਕਿਸਾਨ ਦੀ, ਗਰੀਬ ਕਿਸਾਨ ਦੀ ਮਦਦ ਵਾਸਤੇ ਕਿਰਤੀ ਕਿਸਾਨ।